ਮੈਂ ਤਾਂ ਕਦੇ ਕਹੀ ਨਹੀਂ ਇਹ ਗੱਲ ਵੀ ਪ੍ਰਵਾਸੀਆਂ ਨੂੰ ਕੰਮ ਨਹੀਂ ਦੇਣਾ ਜਾਂ ਝੋਨਾ ਨਹੀਂ ਲਵਾਉਣਾ ਜਾਂ ਮੰਡੀਆਂ 'ਚ ਉਹਨਾਂ ਚੋਂ ਝੋਨਾ ਲਹਾਉਣਾ ਨਹੀਂ ਜਾਂ ਕੰਮ ਨਹੀਂ ਕਰਾਉਣਾ। ਦੱਸੋ ਖੌਤੀ ਕਾਮਰੇਡੋ, ਕਿੱਥੇ ਮੈਂ ਇਹ ਗੱਲ ਕਹੀ ਹੈ ਕਿ ਇਹ ਮਸਲਾ ਮੈਂ ਪ੍ਰਵਾਸੀਆਂ ਦੇ ਇਸ ਤਰ੍ਹਾਂ ਖਿਲਾਫ ਹਾਂ? ਮੈਂ ਕਦੇ ਕਿਹਾ ਹੋਵੇ ਵੀ ਮਜ਼ਦੂਰ ਕੁੱਟ ਕੇ ਭਜਾ ਦਿਓ? ਕਦੇ ਵੀ ਇਹ ਗੱਲ ਕਹੀ ਹੋਵੇ ਤਾਂ ਮੇਰਾ ਬਿਆਨ ਕੱਢ ਕੇ ਚਲਾ ਦਿਓ, ਜਿੱਥੇ ਮੈਂ ਕਹਿੰਦਾ ਵੀ ਹਾਂ ਮਜ਼ਦੂਰਾਂ ਦੇ ਮਗਰ ਪੈ ਜਾਓ, ਉਹਨੂੰ ਕੁੱਟੋ, ਮਾਰੋ, ਕੱਢੋ। ਪਹਿਲੀ ਗੱਲ, ਕਿਤੇ ਵੀ ਮੈਂ ਇਹ ਕਿਹਾ ਹੋਵੇ ਵੀ ਹਾਂ ਇਹਨਾਂ ਨੂੰ ਕੰਮ ਨਹੀਂ ਦੇਣਾ? ਹਾਂ, ਮੇਰੀ ਪਹਿਲੀ ਗੱਲ ਇਹ ਹੁੰਦੀ ਆ, ਮੈਂ ਕਿਹਾ ਜੇ ਕੰਮ ਦੇਣਾ ਪਹਿਲ ਦੇ ਆਧਾਰ ਤੇ ਸਾਡੇ ਪੰਜਾਬ ਦੇ ਮਜ਼ਦੂਰ ਨੂੰ ਕੰਮ ਦਿਓ। ਜੇ ਸਾਡਾ ਪੰਜਾਬ ਦਾ ਮਜ਼ਦੂਰ ਉਹ ਕੰਮ ਨਹੀਂ ਜਾਣਦਾ ਜਾਂ ਉਹ ਨਹੀਂ ਮੌਜੂਦ ਹੈਗਾ, ਤਾਂ ਫਿਰ ਤੁਸੀਂ ਪ੍ਰਵਾਸੀ ਨੂੰ ਕੰਮ ਦੇ ਸਕਦੇ ਹੋ। ਕੰਮ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ। ਤੇ ਨਾ ਮੈਂ ਕਦੇ ਕੰਮ ਪਿੱਛੇ ਬੋਲਿਆ। ਹਾਂ, ਮੈਂ ਬੋਲਦਾ ਰਹਿੰਦਾ ਵੀ ਸਰਕਾਰੀ ਨੌਕਰੀਆਂ ਹੋਣ, ਪ੍ਰਾਈਵੇਟ ਸੈਕਟਰ ਹੋਵੇ, ਕੋਈ ਹੋਰ ਰੁਜ਼ਗਾਰ ਮਜ਼ਦੂਰੀ ਹੋਵੇ, ਪਹਿਲ ਦੇ ਆਧਾਰ ਤੇ ਕੰਮ ਪੰਜਾਬੀਆਂ ਨੂੰ ਮਿਲਣਾ ਚਾਹੀਦਾ, ਸਾਡਾ ਕੰਮ ਪੂਰਾ ਹੋਣਾ ਚਾਹੀਦਾ, ਫਿਰ ਜਿਹੜਾ ਬਾਕੀ ਦਾ ਬਚਦਾ ਕੰਮ ਪ੍ਰਵਾਸੀਆਂ ਨੂੰ ਦੇ ਦਿੱਤਾ ਜਾਵੇ। ਹੁਣ ਇਹ ਗੱਲ ਕਰਦੇ ਘਲਾੜੇ ਤੇ ਰੱਖੇ ਹੋਏ ਨੇ ਜੀ, ਬਿਲਕੁਲ ਮੈਂ ਕਦੇ ਮੁੱਕਰਿਆ ਹੀ ਨਹੀਂ। ਮੈਂ ਸਪਸ਼ਟ ਗੱਲ ਕਹਿਣਾ ਕਿ ਮੈਂ ਪੰਜਾਬੀ ਮਜ਼ਦੂਰ ਭਾਲੇ, ਪਹਿਲਾਂ ਮੇਰਾ ਪਹਿਲ ਪੰਜਾਬੀਆਂ ਨੂੰ ਸੀ, ਨਹੀਂ ਮਿਲੇ ਮੈਂ ਹੁਸ਼ਿਆਰਪੁਰ ਵਾਲੇ ਪਾਸੇ ਗਿਆ, ਨਵਾਂ ਸ਼ਹਿਰ ਵਾਲੇ ਪਾਸੇ ਗਿਆ, ਨਹੀਂ ਮਿਲੇ ਤਾਂ ਮੈਂ ਪ੍ਰਵਾਸੀ ਮਜ਼ਦੂਰ ਰੱਖ ਲਏ। ਮੈਂ ਕਿਹੜਾ ਉਹਨਾਂ ਦੇ ਕੋਈ ਮਨੁੱਖਤਾ ਦੇ ਖਿਲਾਫ ਹਾਂ ਵੀ ਮੈਂ ਉਹਨਾਂ ਨੂੰ ਨਫ਼ਰਤ ਕਰਦਾ? ਸਾਡੇ ਤਾਂ ਗੁਰੂਆਂ ਦਾ ਸਿਧਾਂਤ ਹੀ ਨਹੀਂ ਨਫ਼ਰਤ ਵਾਲਾ, ਸਰਬ ਸਾਂਝੀਵਾਲਤਾ, ਸਰਬੱਤ ਦੇ ਭਲੇ ਦੀ ਗੱਲ ਆ ਸਾਡੇ ਤਾਂ ਗੁਰੂਆਂ ਦੀ। ਝੋਨਾ ਸੀ ਮੇਰਾ ਐਤਕੀ, ਅੱਠ ਨੌ ਕਿੱਲੇ ਮੇਰੇ ਆਪਦੇ ਨੇ, ਉਸ ਨੂੰ ਕੋਈ ਠੇਕੇ ਤੇ ਆ ਪੈਲੀ। ਸਭ ਤੋਂ ਪਹਿਲਾਂ ਮੈਂ ਮੇਰੇ ਪਿੰਡ ਦੇ ਬੰਦੇ ਪੁੱਛੇ, ਉਹ ਜਵਾਬ ਦੇ ਕੇ ਕਹਿੰਦੇ ਬਾਈ ਲੱਗਣਾ ਨਹੀਂ। ਦੋ ਤਿੰਨ ਟੋਲੀਆਂ ਸੀ, ਮੈਂ ਪੁੱਛਿਆ, ਜਵਾਬ ਦੇ ਕਹਿੰਦੇ ਲੱਗਣਾ ਨਹੀਂ। ਮੈਂ ਬਾਜੀਗਰ ਲਿਆਇਆ, ਉਹ ਆਪਣੇ ਪੰਜਾਬੀ ਬਾਜੀਗਰ ਆ ਨਾਲ ਮੇਰੇ ਪਿੰਡ ਹਰਨਾਮ ਸਿੰਘ ਵਾਲਾ, ਉਹਨਾਂ ਨੇ ਮੇਰਾ ਅੱਧਾ ਝੋਨਾ ਲਾਤਾ, ਉਹ ਲਾ ਕੇ ਬਾਗੇ। ਮੈਂ ਫੇਰ ਦੁਬਾਰਾ ਪੁੱਛਿਆ, ਮੈਂ ਮੇਰਾ ਕੁਛ ਰਹਿੰਦਾ ਬਣ ਛੱਬੀ ਲਾਉਣਾ ਮੈਂ ਹਲੇ ਛੇਤਾ ਸੀਗਾ, ਮੈਂ ਯਾਰ ਤੁਸੀਂ ਲਾ ਦੋਗੇ? ਕਹਿੰਦੇ ਬਾਈ ਸਾਡੇ ਕੋਲ ਟਾਈਮ ਨਹੀਂ। ਤਾਂ ਮੈਨੂੰ ਮਿਲੇ ਨਾ ਮਜ਼ਦੂਰ, ਮੈਂ ਪ੍ਰਵਾਸੀਆਂ ਤੋਂ ਵੀ ਝੋਨਾ ਲਵਾ ਲਿਆ। ਮੈਂ ਤਾਂ ਕਦੇ ਕਹੀ ਨਹੀਂ ਇਹ ਗੱਲ ਵੀ ਪ੍ਰਵਾਸੀਆਂ ਨੂੰ ਕੰਮ ਨਹੀਂ ਦੇਣਾ ਜਾਂ ਝੋਨਾ ਨਹੀਂ ਲਵਾਉਣਾ ਜਾਂ ਮੰਡੀਆਂ 'ਚ ਉਹਨਾਂ ਚੋਂ ਝੋਨਾ ਲਹਾਉਣਾ ਨਹੀਂ ਜਾਂ ਕੰਮ ਨਹੀਂ ਕਰਾਉਣਾ। ਦੱਸੋ ਖੌਤੀ ਕਾਮਰੇਡੋ, ਕਿੱਥੇ ਮੈਂ ਇਹ ਗੱਲ ਕਹੀ ਹੈ ਕਿ ਇਹ ਮਸਲਾ ਮੈਂ ਪ੍ਰਵਾਸੀਆਂ ਦੇ ਇਸ ਤਰ੍ਹਾਂ ਖਿਲਾਫ ਹਾਂ? ਮੇਰੇ ਇਹ ਸਵਾਲ ਦਾ ਜਵਾਬ ਤੁਹਾਨੂੰ ਮੈਂ ਦੇਤਾ, ਵਾਰੀ-ਵਾਰੀ ਮੈਂ ਸਵਾਲ ਦਾ ਜਵਾਬ ਨਹੀਂ ਦੇਣਾ। ਇਹ ਵਾਰ-ਵਾਰ ਉਹੀ ਮੁੱਦਾ ਉਠਾਉਂਦੇ ਆ, ਇਹ ਗੈਂਗਸਟਰ ਆ ਜੀ, ਜਾਂ ਇਹਨਾਂ ਕੋਲ ਇਹ ਗੱਲ ਹੈ, ਇਹ ਜੀ ਆਪ ਬੰਦੇ ਰੱਖੀ ਬੈਠਾ ਜੀ ਘਲਾੜੇ ਤੇ ਰੱਖੇ ਆ, ਉਹ ਕੰਮ ਕਰਨ ਆਉਂਦੇ ਆ। ਮੇਰਾ ਸਵਾਲ ਮੇਰਾ ਸਵਾਲ ਇਹ ਨਹੀਂ, ਮੇਰਾ ਸਵਾਲ ਇਹ ਆ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੇ ਸੱਭਿਆਚਾਰ ਨੂੰ ਖਤਰਾ ਖੜਾ ਹੋ ਰਿਹਾ, ਪੰਜਾਬੀ ਬੋਲੀ ਨੂੰ ਖਤਰਾ ਖੜਾ ਹੋ ਰਿਹਾ, ਸਾਡੀ ਧਰਤੀ ਤੇ ਕਬਜ਼ੇ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਬਜ਼ੇ ਹੋ ਰਹੇ ਨੇ, ਇੱਥੇ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਦੀ ਅਸੀਂ ਗੱਲ ਕਰ ਰਹੇ ਹਾਂ ਲਗਾਤਾਰ। ਮੈਂ ਤੇ ਬਾਈ ਅਮਿਤੋਜ ਨੇ ਇਹ ਮੁੱਦਾ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਰੱਖਿਆ ਸੀਗਾ। ਨ- ਦੋਸਤੋ, ਸੱਜਣੋ, ਜੁੜਦੇ ਜਾਓ ਬੇਲੀਓ, ਗੱਲਬਾਤ ਲੰਮੀ ਕਰਾਂਗੇ। ਜੇ ਕਰਦਾ ਕੱਲੇ ਕੱਲੇ ਉਧੇੜ ਕੇ ਰੱਖਣੇ ਆ। ਜੇ ਹਿੰਮਤ ਹੋਈ ਨਾ ਤਾਂ ਤੁਹਾਡੇ ਉਗਰਾਹਾਂ ਵਰਗੇ, ਤੁਹਾਡੇ ਝੰਡੇ ਵਰਗੇ ਦੂਜੇ ਤੀਜੇ ਆ ਕੇ ਜਵਾਬ ਦੇਣ। ਆ ਚੇਲੇ ਚਮਚੇ ਨਹੀਂ ਜਿਹੜੇ ਥੱਲੇ ਬੈਠੇ ਲੱਗੇ ਹੁੰਨੇ ਹੋ। ਆਓ, ਜੇ ਮੇਰੀ ਕੱਲ ਦਾ ਹਿੰਮਤ ਹੋਈ ਤਾਂ ਜਵਾਬ ਦਿਓ। ਤੁਹਾਨੂੰ ਸਵਾਲ ਰੱਖਣ ਲੱਗਿਆ ਤੁਹਾਡੇ ਬੋਲਿਆ ਕੱਲ ਉਗਰਾਹਾਂ ਮੇਰੇ ਖਿਲਾਫ, ਕਹਿੰਦਾ ਇਹ ਆਪ ਘੁਲਾੜੇ ਤੇ ਰੱਖੀ ਬੈਠਾ। ਮੈਂ ਜਵਾਬ ਦਿੱਤਾ, ਮੇਰੀ ਇੱਕ ਸਟੇਟਮੈਂਟ, ਮੇਰਾ ਇੱਕ ਬਿਆਨ ਕਢਾ ਦਿਓ, ਦਿਖਾ ਦਿਓ ਵੀ ਲੱਖੇ ਨੇ ਕਦੇ ਇਹ ਕਿਹਾ ਵੀ ਇਹਨਾਂ ਨੂੰ ਕੰਮ ਨਹੀਂ ਦੇਣਾ।